ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8872610778 ਹੈ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਡਗਰੂ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਮੋਗਾ ਹੀ ਪੈਂਦੇ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਬਾਈ, ਵਪਾਰ ਦਾ ਕੰਮ ਕਰਦੇ ਆ, ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ। ਇੱਕ ਬਾਈ ਕੋਲ ਮਾਲੀ ਸੇਲ ਆ, ਬਲੱਡ ਲਾਈਨ ਲਕਸ਼ਮੀ ਡੇਅਰੀ ਨਾਗ ਦਾ ਬੱਚਾ ਦੇਖ ਸਕਦੇ ਹੋ ਤੁਸੀਂ। ਇਹਦੀ ਪੂਰੀ ਇਨਫੋਰਮੇਸ਼ਨ ਆਪਾਂ ਬਾਈ ਤੋਂ ਲੈ ਲਾਂਗੇ, ਕਿੰਨੀ ਉਮਰ ਆ, ਕੀ ਮਦਰ ਮਿਲਕ ਰਿਕਾਰਡ ਆ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਬਲਵੀਰ ਸਿੰਘ ਹੈ ਜੀ, ਪਿੰਡ ਡਗਰੂ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ ਜੀ।
ਮੋਬਾਈਲ ਨੰਬਰ ਜੀ?
9592346057 ਜੀ।
ਠੀਕ ਹੈ ਜੀ। ਵਪਾਰ ਦਾ ਕੰਮ ਆ ਬਾਈ ਆਪਣਾ?
ਵਪਾਰ ਦਾ ਕੰਮ ਕਰਦੇ ਜੀ।
ਠੀਕ ਹੈ ਜੀ। ਇਹ ਆਪਣਾ ਰੱਖਿਆ ਹੋਇਆ ਸੀ ਕਿ ਲਿਆਂਦਾ ਜੀ?
ਇਹ ਮੁੱਲ ਖਰੀਦਿਆ ਜੀ।
ਮੁੱਲ ਖਰੀਦਿਆ ਵਾ। ਠੀਕ ਹੈ ਜੀ। ਇਹਦੇ ਬਾਈ ਬਲੱਡ ਲਾਈਨ ਕੀ ਹੈ ਜੀ?
ਬਲੱਡ ਲਾਈਨ ਲਕਸ਼ਮੀ ਡੇਅਰੀ ਵਾਲਿਆਂ ਦਾ ਬੱਚਾ, ਨਾਗ ਦਾ ਬੱਚਾ ਜੀ।
ਨਾਗ ਦਾ ਬੱਚਾ ਹੈ।
ਇਹ ਲੰਗਿਆਣੇ ਤੋਂ ਲਿਆ ਸੀ ਬੱਚਾ ਉਹਨਾਂ ਨੇ।
ਠੀਕ ਹੈ ਜੀ।
ਹਾਂਜੀ, ਆਪਾਂ ਖਰੀਦਿਆ ਗਾ।
ਮਦਰ ਮਿਲਕ ਰਿਕਾਰਡ ਕੀ ਹੈ ਬਾਈ ਇਹਦਾ?
ਇਹਦਾ ਯਾਰ ਰਿਕਾਰਡ ਇਹ ਵਧੀਆ ਲਕਸ਼ਮੀ ਡੇਅਰੀ ਵਾਲਿਆਂ ਤੋਂ ਲਿਆ ਬੱਚਾ ਜੀ। ਉਹਨਾਂ ਦਾ ਹੀ 18, 19, 20 ਦਾ ਰਿਕਾਰਡ ਤਾਂ ਹੈਗਾ ਹੀ ਉਹਨਾਂ ਦਾ ਜੀ।
ਠੀਕ ਹੈ ਜੀ। ਹਾਂਜੀ, ਉਹਨਾਂ ਦੇ ਬਾਕੀ ਪਸ਼ੂ ਸਾਰੇ ਹੀ ਚੰਗੇ ਹੁੰਦੇ ਆ।
ਹਾਂ, ਹਾਂਜੀ, ਸਾਰੀ ਬਲੱਡ ਲਾਈਨ ਸਹੀ ਹੈ ਉਹਨਾਂ ਦੀ।
ਬਲੱਡ ਲਾਈਨ ਚੰਗੀ ਆ। ਬਾਕੀ ਜੇ ਕਿਸੇ ਵੀਰ ਨੇ ਸਰਚ ਵੀ ਕਰਨਾ ਹੋਵੇ ਤਾਂ ਸਰਚ ਕਰਕੇ ਪਤਾ ਕਰ ਸਕਦਾ ਹੈਗਾ ਜੀ।
ਉਹ ਪਤਾ ਕਰ ਸਕਦਾ।
ਤੇ ਉਮਰ ਬਾਈ ਕਿੰਨੀ ਹੈ ਇਹਦੀ?
ਉਮਰ ਇਹਦੀ 2, 2.25 ਸਾਲ ਦੀ, ਇੱਕ ਦੰਦ ਸਿੱਟਿਆ ਜੀ।
ਇੱਕ ਹੀ ਸਿੱਟਿਆ ਜੀ?
ਇੱਕ ਹੀ ਸਿੱਟਿਆ ਜੀ।
ਠੀਕ ਹੈ। ਦੂਜਾ ਸਿੱਟਣਾ ਹਜੇ ਬਾਕੀ ਤੇ ਬਾਈ ਕ੍ਰਾਸ ਕਰਦਾ?
ਹਾਂਜੀ, ਦੂਜਾ ਸਿੱਟਣਾ। ਹਾਂਜੀ, ਕ੍ਰਾਸ ਕਰਦਾ ਜੀ।
ਠੀਕ ਹੈ ਜੀ। ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ 2.25 ਸਾਲ ਉਮਰ ਆ, ਇੱਕ ਦੰਦ ਹੀ ਸਿੱਟਿਆ ਹਜੇ। ਬਾਕੀ ਫੇਸ ਕੁਆਲਿਟੀ ਤੇ ਰੰਗ ਰੂਪ ਦਾ ਬਹੁਤ ਸੋਹਣਾ, ਪੂਰੇ ਦਾ ਪੂਰਾ ਜੈਡ ਬਲੈਕ ਆ, ਤੁਸੀਂ ਦੇਖ ਸਕਦੇ ਹੋ। ਕੁੰਡਾ ਸਿੰਗ, ਸੋਹਣੀ ਫੇਸ ਕੁਆਲਿਟੀ ਜੀ। ਹਾਈਟ ਦੇ ਪੱਖ ਤੋਂ ਜੀ ਬਹੁਤ ਉੱਚੇ ਲੰਮੇ ਕੱਦ ਕਾਠ ਦਾ ਤੇ ਹੈਵੀ ਢਾਂਚੇ ਦਾ, ਬਾਈ ਦੇ ਮੋਢੇ ਤੱਕ ਆਉਂਦਾ। ਬਾਕੀ ਪਿੱਠ ਪੂੜਾ ਤੁਸੀਂ ਦੇਖ ਸਕਦੇ ਹੋ। ਕਿਸੇ ਵੀਰ ਨੇ ਸੀਮਨ ਬੈਂਕ ਲਈ ਰੱਖਣਾ ਹੋਵੇ ਤਾਂ ਇੱਕ ਆਪਾਂ ਨਗੀਨਾ ਕਹਿ ਸਕਦੇ ਹਾਂ ਜੀ। ਪੂਰੇ ਦਾ ਪੂਰਾ ਜੈਡ ਬਲੈਕ ਆ। ਬਾਕੀ ਤੁਸੀਂ ਬਰੀਕੀਆਂ ਚੈੱਕ ਕਰ ਹੀ ਸਕਦੇ ਹੋ। ਲਿਆ ਵੀਰ ਵਾਪਸ, ਥੋੜਾ ਜਿਹਾ ਡਰਦਾ ਜੀ। ਬਾਕੀ ਬਾਈ ਸੀਲ ਸਾਊ ਪੂਰਾ ਜੀ, ਮਾਰਦਾ ਮੂਰਦਾ ਤਾਂ ਨਹੀਂ?
ਸੀਲ ਸਾਊ ਪੂਰਾ ਜੀ, ਕੋਈ ਹਲਤ ਨਹੀਂ ਕਰਦਾ ਜੀ।
ਠੀਕ ਆ ਜੀ।
ਹਾਂਜੀ।
ਲਿਆ ਵੀਰ ਵਾਪਸ।
ਹਲਤ ਨਹੀਂ ਕਰਦਾ ਪੂਰਾ ਵੀ, ਸੀਲ ਸਾਊ ਪੂਰਾ ਜੀ।
ਠੀਕ ਆ। ਬਾਈ ਦੱਸਦਾ ਕਿ ਸੀਲ ਸਾਊ ਪੂਰਾ।
ਹਾਂਜੀ।
ਬਾਕੀ ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ। ਸਿੰਗ ਪੂਰਾ ਕੁੰਡਾ ਕਰਦਾ ਤੁਰਿਆ ਹੁੰਦਾ, ਹਜੇ ਤਾਂ ਬੱਚਿਆਂ 'ਚ ਹੀ ਪੈਂਦਾ ਜੀ।
ਇਹ 2 ਸਾਲ ਦੀ ਉਮਰ ਹੈ, 2, 2.25 ਸਾਲ ਦਾ ਜੀ।
2, 2.25 ਸਾਲ ਦੀ ਉਮਰ ਆ, ਇੱਕ ਦੰਦ ਹੀ ਸਿੱਟਿਆ, ਹਜੇ ਬੱਚਿਆਂ 'ਚ ਹੀ ਪੈਂਦਾ। ਬਾਕੀ ਹਾਈਟ ਚੰਗੀ ਆ ਜੀ, ਫੁੱਲ ਹੈਵੀ ਬੋਡੀ weight ਦਾ, ਕ੍ਰੋਸ ਕਰਦਾ। ਇੱਕ ਬਾਈ ਵੱਲੋਂ ਸਪੈਸ਼ਲ ਬੇਨਤੀ ਆ, ਜਿਹੜੇ ਵੀਰ ਨੇ ਰੱਖਣਾ ਸਾਂਭਣਾ ਹੋਵੇ ਉਹੀ ਬਾਈ ਨੂੰ ਫੋਨ ਲਾਵੇ ਤੇ ਵੱਢਣ ਵਾਲੇ ਵੀਰ ਨਾ ਫੋਨ ਲਾਉਣ, ਕਿਉਂਕਿ ਚੰਗੇ ਸੀਮਨ ਦਾ, ਤੇ ਇਹਦੇ ਲਈ ਸੀਮਨ ਬੈਂਕ ਵਾਸਤੇ ਕੰਮ ਲਿਆ ਜਾ ਸਕਦਾ ਹੈ, ਕਿਉਂਕਿ ਪੂਰੀ ਜੇ ਕਿਸੇ ਨੇ ਬਰੀਡ ਤੇ ਕੰਮ ਕਰਦਾ ਹੋਵੇ ਤਾਂ ਕੁਆਲਿਟੀ ਇੱਕ ਨੰਬਰ ਆ ਜੀ, ਪੂਰੇ ਦਾ ਪੂਰਾ ਜੈਡ ਬਲੈਕ ਤੇ ਸਾਰੇ ਦੀਆਂ ਸਾਰੀਆਂ ਨਿਸ਼ਾਨੀਆਂ ਪੂਰੀਆਂ ਕਰਦਾ।
ਹੂੰ। ਹਾਂਜੀ, ਤੇ ਕੁਆਲਿਟੀ ਬਹੁਤ ਵਧੀਆ ਬੱਚੇ ਜੀ। ਹਾਂਜੀ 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 ਹਾਂਜੀ।
ਲਕਸ਼ਮੀ ਡੇਅਰੀ ਵਾਲੇ ਨਾਗ ਦਾ ਬੱਚਾ ਜੀ। ਮੁੱਲ ਬਾਈ ਇਹਦਾ?
ਮੁੱਲ ਦੇ ਦਾ ਹਿਸਾਬ ਦਾ ਹੀ ਦੇ ਦਾਂਗੇ ਜੀ। ਮੁੱਲ ਤਾਂ 65,000 ਹੈ ਜੀ।
ਮਾਨਤਾਨ ਹੋ ਜਾਊਗਾ ਜੀ।
ਮਾਣ ਤਾਨ ਕਰ ਦਾਂਗੇ ਬਸ ਜੀ, ਬਾਹਲਾ ਨਹੀਂ ਹੈ ਜੀ।
ਠੀਕ ਆ ਜੀ, ਫਿਕਸ ਜਿਹਾ ਹੀ ਮੁੱਲ ਹੈ ਜੀ।
ਆ ਫਿਕਸ ਜੇ ਮੁੱਲ ਆ, ਮਾਣ ਤਾਨ ਕਰ ਦਾਂਗੇ ਬਸ ਆਏਗੀ ਬਸ।
ਠੀਕ ਆ ਜੀ, 65,000 ਰੁਪਿਆ ਬਾਈ ਮੁੱਲ ਕਰਦੇ ਆ।
ਹਾਂਜੀ।
ਬਾਈ ਕਹਿੰਦਾ ਉਹਦੇ ਚੋਂ ਆਏ ਗਏ ਦਾ ਮਾਨਤਾਨ ਜ਼ਰੂਰ ਹੋ ਜਾਊਗਾ। ਫਿਕਸ ਜਿਹਾ ਹੀ ਪ੍ਰਾਈਸ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ, ਬਾਈ ਨਾਲ ਕਨੈਕਟ ਕਰ ਸਕਦੇ ਆ। ਧੰਨਵਾਦ ਜੀ।